ਉਹਨਾਂ ਦੇ ਨਾਲ ਲੋਕਾਂ ਦੀਆਂ ਸਟੇਜਾਂ ਤੋਂ ਸਾਡੇ ਨੀਵੇਂ ਵਿਖਾਉਂਦੇ, ਇਹਨਾਂ ਲਈ ਇੱਕ ਵਾਰੀ ਜ਼ੋਰਦਾਰ ਤਾੜੀ ਜ਼ਰੂਰ ਮਾਰ ਦਿਓ। ਬਹੁਤ ਧੰਨਵਾਦ ਤੁਹਾਡਾ।
ਦਿੱਤਾ, ਉਹਨਾਂ ਨੂੰ ਯਾਦ ਕਰਦਿਆਂ ਹੋਇਆਂ ਉਹਨਾਂ ਦੀ ਯਾਦ ਖਾਤਰ ਹੋਣ ਵਾਲੇ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਗੱਲ ਨਹੀਂ, ਜ਼ੋਰ ਲਾ ਕੇ ਨਾਅਰੇ ਲਾਓ ਸਾਰੇ ਆਪਾਂ।
ਆਮ ਮੁਲਾਜ਼ਮ ਕੋਈ ਹੋਰ ਕੀ ਹੋਇਆ, ਕੀ ਨਹੀਂ ਹੋਇਆ, ਤੇ ਉਹੀ ਵਜ੍ਹਾ ਹੈ ਇੰਨੇ ਲੰਬੇ ਸਮੇਂ malout ਤੋਂ ਲੈ ਕੇ ਤਿਰਪਤੀ ਤੱਕ ਹਰੇਕ ਮੁਹਿੰਮ ਕਾਮਯਾਬ ਕੀਤੀ। ਤੁਹਾਡੇ ਨਾਲ ਕੋਈ ਗੱਲ ਕਰ ਰਿਹਾ ਸਾਥੀ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਮਈ ਦਿਵਸ ਜਿਵੇਂ ਕੀ ਕਹਿਣਾ ਚਾਹੋਗੇ?
ਅੱਜ malout ਦੇ ਵਿੱਚ ਵੱਖ-ਵੱਖ ਟਰੇਡ ਯੂਨੀਅਨ ਦੇ ਸਾਂਝਾ ਮਈ ਦਿਨ ਦੇ ਸ਼ਹੀਦਾਂ ਦੀ ਯਾਦ 'ਚ ਕਾਨਫਰੰਸ ਹੋਈ ਹੈ, ਕਿਉਂਕਿ ਪੂਰੀ ਦੁਨੀਆ 'ਚ ਅੱਜ ਮਈ ਦਿਹਾੜਾ ਮਨਾਇਆ ਜਾ ਰਿਹਾ। 1886 'ਚ ਅਮਰੀਕਾ ਦੇ ਮਜ਼ਦੂਰਾਂ ਨੇ ਪੂਰੀ ਦੁਨੀਆ ਦੇ ਮਜ਼ਦੂਰਾਂ ਦੀ ਮੁਕਤੀ ਲਈ ਝੰਡਾ ਚੁੱਕਿਆ ਸੀਗਾ ਔਰ ਉਸ ਸਮੇਂ ਭਾਰਤ ਅੰਗਰੇਜ਼ਾਂ ਦਾ ਗੁਲਾਮ ਸੀ। ਪਰ ਜਦੋਂ ਅਮਰੀਕਾ ਦੇ ਅੰਦਰ ਮਜ਼ਦੂਰ ਲੜ ਰਹੇ ਸੀ ਤਾਂ ਦੇਸ਼ ਦੇ ਮਜ਼ਦੂਰ, ਦੇਸ਼ ਦੇ ਲੋਕ ਆਜ਼ਾਦੀ ਲਈ ਲੜ ਰਹੇ ਸੀ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੇ ਅੰਗਰੇਜ਼ਾਂ ਦੇ ਰਾਜ ਦੇ ਅੰਦਰ ਵੀ ਮਤਲਬ ਉਹ ਹੱਕ ਹਕੂਕ ਲੈ ਕੇ ਦਿੱਤੇ ਸਾਡੀ ਦੱਬੀ ਕੁਚਲੀ ਜਮਾਤ ਨੂੰ। ਔਰ ਆਜ਼ਾਦੀ ਤੋਂ ਬਾਅਦ ਭਾਰਤੀ ਸੰਵਿਧਾਨ ਦੇ ਅੰਦਰ ਕਿਰਤ ਕਾਨੂੰਨਾਂ ਦਾ, ਪੜ੍ਹਾਈ ਦਾ ਔਰ ਤਮਾਮ ਜਿਹੜੇ ਸਾਡੇ ਮਤਲਬ ਕਿ ਖੜ੍ਹਨ, ਬੈਠਣ, ਬੋਲਣ ਦੇ ਅਧਿਕਾਰ ਨੇ ਸਾਨੂੰ ਮਿਲੇ। ਪਰ ਅੱਜ ਤਰਾਸਦੀ ਹੈ, ਸਾਡੇ ਦੇਸ਼ ਦੇ ਹਾਕਮਾਂ ਨੇ 76 77 ਸਾਲਾਂ ਦੀ ਆਜ਼ਾਦੀ ਬਾਅਦ ਜੋ ਕਾਨੂੰਨ ਸਾਡੇ ਰਹਿਬਰਾਂ ਨੇ ਆਪਦੀਆਂ ਕੁਰਬਾਨੀਆਂ ਦੇ ਕੇ ਸਾਨੂੰ ਦਵਾਏ, ਉਹ ਕਾਨੂੰਨ ਸਾਡੇ ਭਾਰਤੀ ਹਾਕਮ ਖਤਮ ਕਰ ਰਹੇ ਨੇ। ਤਮਾਮ ਸੰਵਿਧਾਨਕ ਹੱਕਾਂ ਦੇ ਉੱਤੇ ਡਾਕਾ ਪੈ ਰਿਹਾ। ਇਸ ਲਈ ਅੱਜ ਦੀ ਇਸ ਕਾਨਫਰੰਸ ਦੇ ਵਿੱਚ ਮਜ਼ਦੂਰਾਂ ਨੇ, ਕਿਰਤੀਆਂ ਨੇ ਅਹਿਦ ਕੀਤਾ ਕਿ ਕਿਰਤ ਕਾਨੂੰਨਾਂ ਨੂੰ ਬਚਾਉਣ ਲਈ ਹਰ ਹੀਲੇ ਸੰਘਰਸ਼ ਲੜਿਆ ਜਾਊਗਾ, ਕਿਰਤ ਕਾਨੂੰਨਾਂ ਨੂੰ ਤੋੜਨ ਨਹੀਂ ਦਿੱਤਾ ਜਾਊਗਾ ਔਰ ਜਿਹੜੇ ਵੀ ਹਕੂਮਤ ਨੇ ਕਿਰਤ ਕਾਨੂੰਨਾਂ ਨੂੰ ਤੋੜਿਆ, ਮਜ਼ਦੂਰ ਉਹਦਾ ਡਟ ਕੇ ਵਿਰੋਧ ਕਰਨਗੇ, ਉਹਨੂੰ ਇੱਟ ਦਾ ਪੱਥਰ ਜਵਾਬ ਦੇਣਗੇ।
ਜਿਵੇਂ ਹੁਣ ਲੱਗ ਰਿਹਾ ਹੁਣ ਦੀਆਂ ਸਰਕਾਰਾਂ ਲਾ ਲਓ ਸਾਰੀਆਂ, ਜਿਵੇਂ ਮਜ਼ਦੂਰਾਂ ਨੂੰ ਥੋੜ੍ਹਾ ਥੋੜ੍ਹਾ ਲਾਲਚ ਦੇ ਕੇ ਉਹਨਾਂ ਦੇ ਮੁੱਦਿਆਂ ਤੋਂ ਭੜਕਾਉਣਗੀਆਂ, ਜਿਹੜੀ ਹੱਕੀ ਜਿਹੜੀ ਮੰਗ ਆ ਉਹ ਨਹੀਂ ਪੂਰੀ ਕਰ ਰਹੀ। ਉਸ ਦੇ ਵਾਸਤੇ ਤੁਸੀਂ ਕੀ ਮਤਲਬ ਅੱਗੇ ਦੀ ਕੋਈ ਰਣਨੀਤੀ ਤਿਆਰ ਕਰ ਰਹੇ ਹੋ ਜਾਂ ਕੋਈ ਲਾਗੂ?
ਦੇਖੋ, ਇਹ ਸਾਡੇ ਭਾਰਤ ਦੇ ਹਾਕਮਾਂ ਦੀ ਜਿਹੜੀਆਂ ਵੋਟ ਪ੍ਰਾਪਤੀ ਜਿਹੜੀ ਤਰਾਸਦੀ ਦਾ ਨਤੀਜਾ ਹੈਗਾ।
ਕਿਉਂਕਿ ਵੋਟ ਰਾਜਨੀਤੀ ਨੇ ਜਨਤਾ ਦੇ ਜਿਹੜੇ ਅਧਿਕਾਰ ਸੀ ਉਹਨਾਂ ਨੂੰ ਖਤਮ ਕਰਕੇ ਇੱਕ ਲਾਲਚਾਂ ਦੇ ਉੱਤੇ ਲਾ ਦਿੱਤਾ ਗਿਆ। ਅਸੀਂ ਜਿੰਨੇ ਟਰੇਡ ਯੂਨੀਅਨ ਨੇ, ਮਜ਼ਦੂਰ ਪੱਖੀ ਧਿਰਾਂ ਨੇ, ਉਹ ਚਾਹੇ ਪਾਰਟੀਆਂ ਨੇ, ਜਥੇਬੰਦੀਆਂ ਨੇ, ਅਸੀਂ ਮੰਗ ਕਰ ਰਹੇ ਹਾਂ ਸੰਵਿਧਾਨਕ ਹੱਕਾਂ ਦੀ ਕਿ ਦੇਸ਼ ਦੇ ਅੰਦਰ ਹਰ ਬੱਚੇ ਨੂੰ ਬਰਾਬਰ ਤੇ ਲਾਜ਼ਮੀ ਪੜ੍ਹਾਈ ਮੁਫਤ ਮਿਲੇ, ਇਲਾਜ ਮਿਲੇ, ਰੁਜ਼ਗਾਰ ਗਰੰਟੀ ਕਾਨੂੰਨ ਪਾਸ ਹੋਵੇ, ਤਾਂ ਕਿ 18 ਸਾਲ ਤੋਂ ਬਾਅਦ ਚਾਹੇ ਦੇਸ਼ ਦੇ ਅੰਦਰ ਮੁੰਡਾ ਕੁੜੀ ਹੈ, ਉਹਨੂੰ ਸੰਵਿਧਾਨ ਹੱਕ ਮਿਲੇ, ਰੁਜ਼ਗਾਰ ਗਰੰਟੀ ਕਾਨੂੰਨ ਬਣੇ, ਉਹਦਾ ਕੰਮ ਦੀ ਗਰੰਟੀ ਸਰਕਾਰ ਕਰੇ। ਇਹ ਜਿਹੜੀਆਂ ਰਿਆਇਤਾਂ ਨੇ, ਇਹ ਵੋਟ ਪ੍ਰਣਾਲੀ ਦੇ ਤਹਿਤ ਮਤਲਬ ਕਿ ਰਿਆਇਤਾਂ ਦਿੱਤੀਆਂ ਜਾ ਰਹੀਆਂ ਨੇ। ਅਸੀਂ ਕਹਿੰਦੇ ਵੀ ਇਹ ਸਾਰੀਆਂ ਦੀਆਂ ਸਾਰੀਆਂ ਰਿਆਇਤਾਂ ਬੰਦ ਕਰੋ, ਰੁਜ਼ਗਾਰ ਦਾ ਪ੍ਰਬੰਧ ਕਰੋ, ਇਲਾਜ ਦਾ ਪ੍ਰਬੰਧ ਕਰੋ, ਵਿੱਦਿਆ ਹਰੇਕ ਨੂੰ ਮਿਲੇ। ਜੇ ਹਰ ਇੱਕ ਕੋਲੇ ਰੁਜ਼ਗਾਰ ਹੋਊ, ਹਰ ਚੀਜ਼ ਆਪ ਉਪਲਬਧ ਕਰ ਲਊ, ਇਹਨਾਂ ਚੀਜ਼ਾਂ ਦੀ ਲੋੜ ਹੀ ਨਹੀਂ। ਪਰ ਦੇਖਦੇ ਹਾਂ ਭਾਰਤੀ ਹਾਕਮ, ਕਿਉਂਕਿ ਸਾਡੇ ਦੇਸ਼ ਦੀ ਵੱਡੀ ਆਬਾਦੀ ਦਾ ਹਿੱਸਾ ਜਿਹੜਾ ਉਹ ਅਨਪੜ੍ਹਤਾ, ਮਤਲਬ ਬੇਸ਼ੱਕ ਸਾਖਰਤਾ ਸਾਖਰਤਾ ਦੇ ਨਾਂ 'ਤੇ ਅਰਬਾਂ ਖਰਬਾਂ ਰੁਪਈਆ ਹਾਕਮ ਅਫਸਰਸ਼ਾਹੀ ਖਾ ਗਈ, ਪਰ ਕਰੋੜਾਂ ਲੋਕ ਅੱਜ ਵੀ ਭਾਰਤ ਦੇ ਅੰਦਰ 77 ਸਾਲਾਂ ਦੀ ਆਜ਼ਾਦੀ ਬਾਅਦ ਜਿਨ੍ਹਾਂ ਨੂੰ ਸਕੂਲ ਜਾਣ ਦਾ ਵਕਤ ਹੀ ਨਹੀਂ ਮਿਲਿਆ ਜਾਂ ਮਤਲਬ ਕਿ ਮੌਕਾ ਹੀ ਨਹੀਂ ਮਿਲਿਆ। ਇਸ ਲਈ ਸਾਡੀ ਜਿਹੜੀ ਮੰਗ ਹੈ, ਸਭ ਤੋਂ ਪਹਿਲਾਂ ਪੜ੍ਹਾਈ, ਇਲਾਜ ਅਤੇ ਰੁਜ਼ਗਾਰ ਦੀ ਗਰੰਟੀ ਹੋਵੇ। ਸਾਨੂੰ ਕਿਸੇ ਕਿਸਮ ਦੀਆਂ ਸਹੂਲਤਾਂ ਨਹੀਂ, ਅਸੀਂ ਇਹ ਤਿੰਨ ਚੀਜ਼ਾਂ ਦੀ ਗਰੰਟੀ ਮੰਗ ਰਹੇ ਹਾਂ।